ਰਜਿੰਦਰਾ ਹਸਪਤਾਲ ਦੀ ਮੋਰਚਰੀ ਦੇ ਵਿੱਚ ਮੌਜੂਦ ਹਾਂ, ਜਿੱਥੇ ਸ਼ੁਭ ਦੀ ਮ੍ਰਿਤਕ ਦੇਹ ਨੂੰ ਕਿਸਾਨ ਆਗੂਆਂ ਨੇ ਕਿਸਾਨੀ ਝੰਡੇ ਦੇ ਵਿੱਚ ਲਪੇਟ ਲਿੱਤਾ ਤੇ ਐਂਬੂਲੈਂਸ ਨੂੰ ਫੁੱਲਾਂ ਦੇ ਨਾਲ ਸਜਾਇਆ ਹੈ। ਤਸਵੀਰਾਂ ਦਿਖਾ ਦਿੰਦੇ ਹਾਂ ਮੋਰਚਰੀ ਘਰ ਦੀਆਂ, ਜਿੱਥੇ ਕਿਸਾਨ ਆਗੂ ਮੌਜੂਦ ਨੇ। ਹੱਥਾਂ ਦੇ ਵਿੱਚ ਫੁੱਲ ਨਜ਼ਰ ਆ ਰਹੇ ਸੀਗੇ, ਤਾਂ ਫੁੱਲ ਤੋਂ ਬਾਅਦ ਹੁਣ ਤੁਸੀਂ ਇਹ ਫੁੱਲਾਂ ਦੀ ਵਰਖਾ ਦੇਖੋਗੇ। ਕਿਸਾਨ ਜਿਹੜੇ ਉਸ ਐਂਬੂਲੈਂਸ ਨੂੰ ਸਜਾ ਕੇ ਖਨੌਰੀ ਬਾਰਡਰ ਤੇ ਲੈ ਕੇ ਜਾਣਗੇ। ਇਹ ਕਾਫਿਲਾ ਦੇਖੋਗੇ, ਅੱਗੇ ਜਿਹੜੀਆਂ ਪਾਇਲਟਾਂ ਲਗਾਈਆਂ ਗਈਆਂ ਨੇ, ਬਠਿੰਡਾ ਪੁਲਿਸ ਦੀਆਂ ਗੱਡੀਆਂ ਲਗਾਈਆਂ ਗਈਆਂ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਹਰ ਤਸਵੀਰ ਜਿਹੜੀ ਹੈ ਕੈਮਰੇ ਦੀ ਨਜ਼ਰ ਨਾਲ ਦੇਖੋ ਕਿ ਸ਼ੁਭ ਦੀ ਮ੍ਰਿਤਕ ਦੇਹ ਜਿਹੜੀ ਆ ਹੁਣ ਖਨੌਰੀ ਬਾਰਡਰ ਲਿਜਾਈ ਜਾਵੇਗੀ। ਤਾਂ ਇੱਥੇ ਕਿਸਾਨ ਆਗੂ ਮੌਜੂਦ ਨੇ, ਕਿਸਾਨ ਆਗੂ ਨਾਲ ਗੱਲਬਾਤ ਕਰਦੇ ਹਾਂ। ਸ਼ੁਭ ਦੀ ਮ੍ਰਿਤਕ ਦੇਹ ਨੂੰ ਕਿਸਾਨੀ ਝੰਡੇ ਦੇ ਵਿੱਚ ਲਪੇਟ ਲਿੱਤਾ ਹੈ, ਫੁੱਲਾਂ ਦੇ ਨਾਲ ਐਂਬੂਲੈਂਸ ਸਜ ਚੁੱਕੀ ਹੈ, ਖਨੌਰੀ ਬਾਰਡਰ ਜਾਣਗੀ, ਕੀ ਕਹਿਣਾ ਚਾਹੋਗੇ?
ਠੀਕ ਹੈ, ਇਹਦਾ ਪੂਰੇ ਸਨਮਾਨ ਨਾਲ ਅਸੀਂ ਖਨੌਰੀ ਬਾਰਡਰ ਤੇ ਲੈ ਜਾਂਗੇ। ਉੱਥੇ ਜਿਹੜੇ ਆਪਣੇ ਯੋਧੇ ਬੈਠੇ ਸਾਰਿਆਂ ਨੂੰ ਦਰਸ਼ਨ ਕਰਾਵਾਂਗੇ। ਉਸ ਤੋਂ ਬਾਅਦ 2 ਘੰਟੇ ਤੋਂ ਬਾਅਦ ਫਿਰ ਅਸੀਂ ਬਠਿੰਡੇ ਨੂੰ ਰਵਾਨਾ ਹੋਵਾਂਗੇ। 3-4 ਵਜੇ ਦੇ ਕਰੀਬ ਸੰਸਕਾਰ ਹੋਏਗਾ।
ਲਗਾਤਾਰ ਇਹ ਮੰਗ ਕੀਤੀ ਜਾ ਰਹੀ ਸੀ ਕਿ FIR ਹੋਵੇ। ਰਾਤੀ ਕਾਫੀ ਸਮਾਂ ਲੱਗ ਗਿਆ ਕਿ 12:30 ਵੱਜ ਗਏ ਪੋਸਟਮਾਰਟਮ ਹੁੰਦਿਆਂ ਨੂੰ, ਉਸ ਤੋਂ ਬਾਅਦ ਕਿਤੇ ਜਾ ਕੇ ਪੋਸਟਮਾਰਟਮ ਹੋਇਆ। ਅੱਜ ਪਰਿਵਾਰ ਅਤੇ ਕਿਸਾਨ ਉਸ ਦੇ ਆਖਰੀ ਦਰਸ਼ਨ ਕਰ ਸਕਣਗੇ, ਸੰਸਕਾਰ ਹੋ ਸਕੇਗਾ।
ਬਿਲਕੁਲ, ਰਾਤ ਮੈਂ ਇੱਥੇ ਸੀਗਾ, ਤੁਹਾਡੇ ਸਾਹਮਣੇ ਸੀਗਾ, 2:30 ਵਜੇ ਦੇ ਕਰੀਬ, 3 ਵਜੇ ਦੇ ਕਰੀਬ ਗਏ ਅਸੀਂ। ਉਸ ਤੋਂ ਬਾਅਦ ਜਿੱਦਾਂ ਇਹ ਹੁਣ ਚਲੇ ਅਸੀਂ, ਪ੍ਰਧਾਨ ਜੀ ਨਾਲ ਨੇ, ਤੇ ਉਸ ਤੋਂ ਬਾਅਦ ਪਿੰਡ ਪਹੁੰਚੇਗਾ, 3 ਵਜੇ ਸੰਸਕਾਰ ਕਰਾਂਗੇ ਸਰਕਾਰ।
ਤਾਂ ਬਿਲਕੁਲ ਇਹ ਦੇਖੋ, ਸ਼ੁਭ ਦੀ ਮ੍ਰਿਤਕ ਦੇਹ ਜਿਹੜੀ ਆ ਉਹ ਇੱਥੋਂ ਦੀ ਲਿਜਾਈ ਜਾ ਰਹੀ ਹੈ। ਤਾਂ ਇਹ ਤਸਵੀਰਾਂ ਪਟਿਆਲਾ ਦੀ ਮੋਰਚਰੀ ਦੀਆਂ ਨੇ ਜਿਹੜੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੁਲਿਸ ਦਾ ਸਖਤ ਪਹਿਰਾ ਨਜ਼ਰ ਆ ਰਿਹਾ ਹੈ। ਤਾਂ ਇਹ ਤਸਵੀਰ ਤੁਸੀਂ ਦੇਖੋ ਕਿ ਪੁਲਿਸ ਹੀ ਪੁਲਿਸ ਚਾਰੇ ਬੰਨੇ ਤੁਹਾਨੂੰ ਨਜ਼ਰ ਆਵੇਗੀ। ਤਾਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਇੱਥੇ ਹਰ ਪਾਸੇ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਹੈ। ਤਾਂ ਇਹ ਐਂਬੂਲੈਂਸ ਦੇਖੋਗੇ, ਸ਼ੁਭ ਦੀ ਮ੍ਰਿਤਕ ਦੇਹ ਜਿਹੜੀ ਆ ਉਹ ਇਸੀ ਐਂਬੂਲੈਂਸ ਦੇ ਵਿੱਚ ਰੱਖੀ ਗਈ ਹੈ। ਇਸ ਐਂਬੂਲੈਂਸ ਦੇ ਵਿੱਚ ਰੱਖ ਕੇ ਸ਼ੁਭ ਦੀ ਮ੍ਰਿਤਕ ਦੇਹ ਨੂੰ ਖਨੌਰੀ ਬਾਰਡਰ ਲਿਜਾਇਆ ਜਾ ਰਿਹਾ ਹੈ। ਤਾਂ ਕਾਕਾ ਸਿੰਘ ਕੋਟੜਾ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਕਾਕਾ ਜੀ, ਖਨੌਰੀ ਬਾਰਡਰ ਲੈ ਕੇ ਜਾ ਰਹੇ ਹੋ ਫਿਰ ਅੱਜ?
ਹਾਂਜੀ, ਅਸੀਂ ਹੁਣ ਇਸ ਵਕਤ ਇੱਥੋਂ ਆਪਾਂ ਰਜਿੰਦਰਾ ਹਸਪਤਾਲ ਦੇ ਵਿੱਚੋਂ ਲੈ ਕੇ ਜਾਂਦੇ ਹਾਂ ਸ਼ੁਭਕਰਨ ਨੂੰ। ਇਹਨੂੰ ਆਪਾਂ ਜਿੱਥੇ ਉੱਥੇ ਖਨੌਰੀ ਮੋਰਚੇ ਦੇ ਵਿੱਚ ਲਿਜਾ ਕੇ ਲਗਭਗ ਅਸੀਂ 2:30 ਵਜੇ ਨੂੰ ਪਿੰਡ ਵੱਲੋਂ ਦੇ ਵਿੱਚ ਸੰਸਕਾਰ ਵੇਲੇ ਨੂੰ ਪਹੁੰਚਾਂਗੇ। ਜਿੰਨੇ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਜਿਹੜੇ ਵੀ ਕੋਈ ਚੌਂਕ ਹੈ ਜਿੱਥੇ ਵੀ ਕਿਸੇ ਨੇ ਦਰਸ਼ਨ ਕਰਨੇ ਆ, ਤਾਂ ਅਸੀਂ ਰੂਟ ਖਨੌਰੀ ਤੋਂ ਪਾ ਦਿਆਂਗੇ ਕਿ ਜਿਹੜਾ ਆਪਣਾ ਸੰਗਰੂਰ ਬਰਨਾਲਾ ਤਪਾ, ਤਪੇ ਤੋਂ ਨਾਲ ਪਿੰਡ ਵੱਲੋਂ ਹੈ ਜੀ, ਉੱਥੇ ਜਾ ਕੇ ਪਿੰਡ ਦੇ ਵਿੱਚ ਸੰਸਕਾਰ ਅਸੀਂ 2:30 ਵਜੇ ਨੂੰ ਕੀਤਾ ਜਾਊ।
ਤੇ ਹੁਣ ਖਨੌਰੀ ਬਾਰਡਰ ਲੈ ਕੇ
ਹੁਣ ਕਿਹੜਾ ਅਸੀਂ ਖਨੌਰੀ ਬਾਰਡਰ ਤੇ ਲੈ ਕੇ ਬਸ ਉੱਥੇ ਦਰਸ਼ਨ ਕਰਵਾ ਕੇ ਸਾਰਿਆਂ ਨੂੰ, ਜਿੰਨੇ ਕਿ ਸਾਨੂੰ 1.5-2 ਘੰਟੇ ਲੱਗ ਜਾਣੇ ਖਨੌਰੀ ਜਾਣ ਦੇ, ਘੰਟਾ ਉੱਥੇ ਰੱਖ ਕੇ ਫਿਰ ਅਸੀਂ ਦਰਸ਼ਨ ਕਰਕੇ, ਬੋਲ ਕੇ, ਸ਼ਰਧਾਂਜਲੀ ਭੇਟ ਕਰਕੇ ਫਿਰ ਉੱਥੇ ਖਨੌਰੀ।
ਪਰਿਵਾਰ ਵੀ ਨਾਲ ਹੀ ਹੈ ਜੀ?
ਹਾਂ, ਪਰਿਵਾਰ ਨਾਲ, ਪਰਿਵਾਰ
ਤਾਂ ਬਿਲਕੁਲ ਇਹ ਤਸਵੀਰ ਦੇਖੋ ਕਿ ਸ਼ੁਭ ਦੀ ਮ੍ਰਿਤਕ ਦੇਹ ਜਿਹੜੀ ਆ ਉਹ ਇਸ ਐਂਬੂਲੈਂਸ ਦੇ ਵਿੱਚ ਰੱਖ ਕੇ ਲਿਜਾਈ ਜਾ ਰਹੀ ਹੈ। ਤਾਂ ਇਹ ਤਸਵੀਰ ਦੇਖੋਗੇ, ਕਿਸਾਨੀ ਝੰਡੇ ਦੇ ਵਿੱਚ ਉਸ ਦਾ ਸਨਮਾਨ ਕੀਤਾ ਗਿਆ ਹੈ।
ਤਾਂ ਸ਼ੁਭ ਦੀ ਮ੍ਰਿਤਕ ਦੇਹ ਜਿਹੜੀ ਹੈ ਹੁਣ ਖਨੌਰੀ ਬਾਰਡਰ ਲਿਜਾਈ ਜਾਵੇਗੀ। ਤਾਂ ਇਹ ਤਸਵੀਰ ਤੁਸੀਂ ਐਕਸਕਲੂਸਿਵ ਤਸਵੀਰ ਜਿਹੜੀ ਹੈ ਉਹ ਦੇਖੋ ਕਿ ਸ਼ੁਭ ਦੀ ਮ੍ਰਿਤਕ ਦੇਹ ਜਿਹੜੀ ਹੈ ਉਹ ਇੱਥੋਂ ਦੀ ਲਿਜਾਈ ਜਾਵੇਗੀ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਸ਼ੁਭ ਦੀ ਮ੍ਰਿਤਕ ਦੇਹ ਜਿਹੜੀ ਹੈ ਕਿਸਾਨੀ ਝੰਡੇ ਦੇ ਵਿੱਚ ਲਪੇਟ ਕੇ ਉਹ ਲਿਜਾਈ ਜਾ ਰਹੀ ਹੈ। ਤਾਂ ਕਾਕਾ ਸਿੰਘ ਕੋਟੜਾ ਇੱਥੇ ਪਹੁੰਚੇ ਹੋਏ ਸੀਗੇ, ਉਹਨਾਂ ਨੇ ਵੀ ਗੱਲਬਾਤ ਕੀਤੀ ਹੈ, ਤਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਲੇਕਿਨ ਉਸ ਤੋਂ ਪਹਿਲਾਂ ਸ਼ੁਭ ਦੀ ਮ੍ਰਿਤਕ ਦੇਹ ਤੁਸੀਂ ਦੇਖੋ ਕਿ ਪਰਿਵਾਰ ਅੰਦਰ ਮੌਜੂਦ ਹੈ, ਗੱਡੀ ਦੇ ਵਿੱਚ ਪਰਿਵਾਰ ਬੈਠਾ ਹੋਇਆ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਸ਼ੁਭ ਦੀ ਮ੍ਰਿਤਕ ਦੇਹ ਜਿਹੜੀ ਹੈ ਹੁਣ ਲਿਜਾਈ ਜਾ ਰਹੀ ਹੈ। ਤਾਂ ਖਨੌਰੀ ਬਾਰਡਰ ਸ਼ੁਭ ਦੀ ਮ੍ਰਿਤਕ ਦੇਹ ਲੈ ਕੇ ਜਾਈ ਜਾ ਰਹੀ ਹੈ। ਤਾਂ ਇਹ ਤਸਵੀਰ ਦੇਖੋ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਸ਼ੁਭ ਦੀ ਮ੍ਰਿਤਕ ਦੇਹ ਤੁਸੀਂ ਇਹ ਦੇਖੋ ਕਿ ਇਸ ਦੇ ਵਿੱਚ ਲਿਜਾਈ ਜਾ ਰਹੀ ਹੈ। ਤਾਂ ਸ਼ਰਧਾ ਦੇ ਫੁੱਲ ਜਿਹੜੇ ਭੇਟ ਕੀਤੇ ਜਾਣੇ ਨੇ, ਲੱਖਾਂ ਕਿਸਾਨ ਇੰਤਜ਼ਾਰ ਕਰ ਰਹੇ ਨੇ ਸ਼ੁਭ ਦਾ ਉੱਥੇ। ਤਾਂ ਕਹਿ ਸਕਦੇ ਹਾਂ ਖਨੌਰੀ ਬਾਰਡਰ ਦੇ ਉੱਪਰ ਹੁਣ ਇਹ ਐਂਬੂਲੈਂਸ ਰਵਾਨਾ ਹੋਈ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖੋ ਕਿ ਕਿਸਾਨੀ ਝੰਡੇ ਦੇ ਵਿੱਚ ਸ਼ੁਭ ਨੂੰ ਲਪੇਟਿਆ ਗਿਆ। ਤਾਂ ਇਹ ਤਸਵੀਰ ਦੇਖੋਗੇ ਕਿ ਉੱਪਰ ਫੁੱਲਾਂ ਦੇ ਨਾਲ ਐਂਬੂਲੈਂਸ ਨੂੰ ਸਜਾ ਕੇ ਲਿਜਾਇਆ ਜਾ ਰਿਹਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਮੋਰਚਰੀ ਤੋਂ ਐਂਬੂਲੈਂਸ ਦੇ ਵਿੱਚ ਸ਼ੁਭ ਦੀ ਮ੍ਰਿਤਕ ਦੇਹ ਜਿਹੜੀ ਆ ਉਹ ਲਿਜਾਈ ਜਾ ਰਹੀ ਹੈ। ਤਾਂ ਇਹ ਤਸਵੀਰਾਂ ਕਾਫੀ ਅਹਿਮ ਨੇ ਕਿਉਂਕਿ ਪਰਿਵਾਰ ਅੰਦਰ ਬੈਠਿਆ ਹੋਇਆ ਨਜ਼ਰ ਆ ਰਿਹਾ ਹੈ, ਸ਼ੁਭ ਦੇ ਪਿਤਾ ਨਜ਼ਰ ਆ ਰਹੇ ਨੇ। ਤਾਂ ਕਹਿ ਸਕਦੇ ਹਾਂ ਕਿ ਹੁਣ ਖਨੌਰੀ ਬਾਰਡਰ ਤੇ ਸ਼ੁਭ ਦੀ ਮ੍ਰਿਤਕ ਦੇਹ ਜਿਹੜੀ ਹੈ ਉਹ ਲਿਜਾਈ ਜਾ ਰਹੀ ਹੈ। ਤੁਸੀਂ ਦੇਖੋ ਕਿ ਐਂਬੂਲੈਂਸ ਨੂੰ ਫੁੱਲਾਂ ਦੇ ਨਾਲ ਸਜਾਇਆ ਗਿਆ ਹੈ, ਫੁੱਲਾਂ ਦੀ ਵਰਖਾ ਜਿਹੜੀ ਹੈ ਇਸ ਐਂਬੂਲੈਂਸ ਦੇ ਉੱਪਰ ਉਹ ਕੀਤੀ ਗਈ ਹੈ। ਕਿਸਾਨੀ ਝੰਡੇ ਦੇ ਵਿੱਚ ਸ਼ੁਭ ਨਜ਼ਰ ਆ ਰਿਹਾ ਹੈ। ਤਾਂ ਕਹਿ ਸਕਦੇ ਹਾਂ ਤਾਂ ਅੱਜ ਸ਼ੁਭ ਦਾ ਸੰਸਕਾਰ ਜਿਹੜਾ ਜੱਦੀ ਪਿੰਡ 'ਚ ਕੀਤਾ ਜਾਵੇਗਾ। ਤਾਂ ਕਹਿ ਸਕਦੇ ਹਾਂ ਕਿ ਅੱਜ ਸ਼ੁਭ ਦੀ ਆਖਰੀ ਵਿਦਾਈ ਹੈ। ਤਾਂ ਇਹ ਦੇਖੋ ਤਸਵੀਰਾਂ ਤੁਸੀਂ, ਅਖੀਰਲੀਆਂ ਤਸਵੀਰਾਂ ਨੇ ਸ਼ੁਭ ਦੀਆਂ, ਜਿੱਥੇ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਅੱਜ ਸ਼ੁਭ ਦਾ ਸੰਸਕਾਰ ਜਿਹੜਾ ਉਸਦੇ ਜੱਦੀ ਪਿੰਡ ਬਲੁਆਣਾ ਵਿਖੇ ਕੀਤਾ ਜਾਵੇਗਾ। ਤਾਂ ਇਹ ਤਸਵੀਰ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਹੁਣ ਖਨੌਰੀ ਬਾਰਡਰ ਤੇ ਇਹ ਮ੍ਰਿਤਕ ਦੇਹ ਲਿਜਾਈ ਜਾ ਰਹੀ ਹੈ, ਜਿੱਥੇ ਖਨੌਰੀ ਬਾਰਡਰ ਤੇ ਪਹੁੰਚ ਕੇ ਸ਼ੁਭ ਨੂੰ ਸ਼ਰਧਾਂਜਲੀ ਦਿੱਤੀ ਜਾਣੀ ਹੈ। ਲੱਖਾਂ ਕਿਸਾਨ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਸ਼ੁਭ ਦੀ ਮ੍ਰਿਤਕ ਦੇਹ ਇੱਥੇ ਪਹੁੰਚੇਗੀ। ਤਾਂ ਇਹ ਤਸਵੀਰਾਂ ਤੁਸੀਂ ਦੇਖੋ। ਤਾਂ ਮੇਰੇ ਨਾਲ ਕਿਸਾਨ ਆਗੂ ਕਾਕਾ ਸਿੰਘ ਕੋਟੜਾ ਜਿਹੜੇ ਨੇ ਮੌਜੂਦ ਨੇ। ਕਾਕਾ ਜੀ, ਅੱਜ ਫਿਰ ਖਨੌਰੀ ਬਾਰਡਰ ਚੱਲੇ ਹੋ ਫਿਰ ਹੁਣ?
ਹਾਂ, ਖਨੌਰੀ ਤੋਂ ਜਾ ਕੇ ਫਿਰ ਅਸੀਂ ਪਿੰਡ ਲੈ ਕੇ ਜਾਵਾਂਗੇ।
ਤਾਂ ਇਹ ਤਸਵੀਰ ਦੇਖੋ ਕਿ ਕਿਸਾਨ ਆਗੂ ਚਾਰੇ ਪਾਸੇ ਨਜ਼ਰ ਆ ਰਹੇ ਨੇ, ਕਿਉਂਕਿ ਅੱਜ ਕਿਸਾਨ ਆਗੂਆਂ ਨੇ ਇਸ ਮ੍ਰਿਤਕ ਦੇਹ ਨੂੰ ਰਿਸੀਵ ਕੀਤਾ ਹਸਪਤਾਲ ਤੋਂ। ਤਾਂ ਇਹ ਤਸਵੀਰ ਤੁਸੀਂ ਦੇਖੋ ਕਿ ਐਂਬੂਲੈਂਸ ਨੂੰ ਫੁੱਲਾਂ ਦੇ ਨਾਲ ਸਜਾਇਆ ਗਿਆ ਹੈ। ਸ਼ਰਧਾਂਜਲੀ ਜਿਹੜੀ ਹੈ ਕਿਸਾਨ ਆਪੋ ਆਪਣੇ ਤਰੀਕੇ ਦੇ ਨਾਲ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਮ੍ਰਿਤਕ ਦੇਹ ਜਿਹੜੀ ਸ਼ੁਭ ਦੀ ਹੁਣ ਕਿਸਾਨੀ ਝੰਡੇ ਦੇ ਵਿੱਚ ਲਪੇਟ ਕੇ ਉਸ ਦਾ ਸਨਮਾਨ ਕਰਕੇ ਖਨੌਰੀ ਬਾਰਡਰ ਲਿਜਾਇਆ ਜਾ ਰਿਹਾ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਰਜਿੰਦਰਾ ਹਸਪਤਾਲ ਤੋਂ, ਜਿੱਥੇ ਸ਼ੁਭ ਦੀ ਮ੍ਰਿਤਕ ਦੇਹ ਜਿਹੜੀ ਹੈ ਹੁਣ ਖਨੌਰੀ ਬਾਰਡਰ ਜਾ ਰਹੀ ਹੈ। ਖਨੌਰੀ ਬਾਰਡਰ ਲਿਜਾ ਕੇ ਉਸ ਨੂੰ ਉੱਥੇ ਆਖਰੀ ਵਿਦਾਈ ਜਿਹੜੀ ਹੈ ਉਹ ਦਿੱਤੀ ਜਾਣੀ ਹੈ। ਤਾਂ ਇਹ ਤਸਵੀਰਾਂ ਕਾਫੀ ਅਹਿਮ ਤਸਵੀਰਾਂ ਨੇ, ਮੋਰਚਰੀ ਦੀਆਂ ਤਸਵੀਰਾਂ ਨੇ, ਰਜਿੰਦਰਾ ਹਸਪਤਾਲ ਪਟਿਆਲਾ ਦੀ ਤਸਵੀਰਾਂ ਨੇ।
ਜਿੱਥੇ ਤੁਸੀਂ ਦੇਖੋ ਕਿ ਸ਼ੁਭ ਨੂੰ ਹੁਣ ਲਿਜਾਇਆ ਜਾ ਰਿਹਾ, ਤਾਂ ਮ੍ਰਿਤਕ ਦੇਹ ਜਿਹੜੀ ਸ਼ੁਭ ਦੀ ਉਹ ਲਿਜਾਈ ਜਾ ਰਹੀ ਹੈ। ਤਾਂ ਇਹ ਤਸਵੀਰ ਤੁਸੀਂ ਦੇਖੋ, ਕਾਫੀ ਅਹਿਮ ਤਸਵੀਰ ਹੈ। ਰਜਿੰਦਰਾ ਹਸਪਤਾਲ ਪਟਿਆਲਾ ਤੋਂ ਤਸਵੀਰਾਂ ਨੇ, ਜਿੱਥੇ ਹੁਣ ਪੋਸਟਮਾਰਟਮ ਹੋਇਆ ਸ਼ੁਭ ਦਾ। ਬੀਤੀ ਰਾਤ ਜਦੋਂ ਪੋਸਟਮਾਰਟਮ ਹੋਇਆ ਸੀਗਾ, ਉਸ ਦੀ ਰਿਪੋਰਟ ਜਿਹੜੀ ਜਦੋਂ ਆਵੇਗੀ ਤਾਂ ਸਾਫ਼ ਹੋ ਜਾਵੇਗਾ ਕਿ ਆਖਿਰਕਾਰ ਸ਼ੁਭ ਦੀ ਮੌਤ ਕਿਸ ਤਰ੍ਹਾਂ ਹੋਈ ਹੈ। ਕਿ ਬਿਲਕੁਲ ਤਸਵੀਰਾਂ ਤੁਸੀਂ ਦੇਖੀਆਂ ਨੇ ਰਜਿੰਦਰਾ ਹਸਪਤਾਲ ਪਟਿਆਲਾ ਤੋਂ, ਜਿੱਥੇ ਕਿਸਾਨ ਆਗੂ ਕਾਕਾ ਸਿੰਘ ਕੋਟੜਾ ਜਿਹੜੇ ਪਹੁੰਚੇ ਸਨ, ਉਹਨਾਂ ਨੇ ਪਹੁੰਚ ਕੇ ਪਰਿਵਾਰ ਦੇ ਨਾਲ ਇੱਥੇ ਪਹੁੰਚ ਕੇ ਸ਼ੁਭ ਦੀ ਮ੍ਰਿਤਕ ਦੇਹ ਨੂੰ ਜਿਹੜਾ ਕਿਸਾਨੀ ਝੰਡੇ ਦੇ ਵਿੱਚ ਲਪੇਟਿਆ ਤੇ ਉਸ ਤੋਂ ਬਾਅਦ ਐਂਬੂਲੈਂਸ ਨੂੰ ਫੁੱਲਾਂ ਦੇ ਨਾਲ ਸਜਾਇਆ ਅਤੇ ਸ਼ਰਧਾ ਦੇ ਫੁੱਲ ਭੇਟ ਕਰਕੇ ਉਸ ਨੂੰ ਖਨੌਰੀ ਬਾਰਡਰ ਲਿਜਾਇਆ ਗਿਆ। 72 ਕਿਲੋਮੀਟਰ ਦਾ ਸਫ਼ਰ ਹੈ, ਤਾਂ ਕਹਿ ਸਕਦੇ ਹਾਂ 1.5 ਘੰਟੇ ਤੱਕ ਜਿਹੜੀ ਬੋਡੀ ਜਿਹੜੀ ਹੈ, ਮ੍ਰਿਤਕ ਦੇਹ ਜਿਹੜੀ ਹੈ, ਉਹ ਖਨੌਰੀ ਬਾਰਡਰ ਤੇ ਪਹੁੰਚੇਗੀ, ਜਿੱਥੇ ਲੱਖਾਂ ਕਿਸਾਨ ਜਿਹੜੇ ਇੰਤਜ਼ਾਰ ਕਰ ਰਹੇ ਨੇ ਕਿ ਸ਼ੁਭ ਦੀ ਮ੍ਰਿਤਕ ਦੇਹ ਪਹੁੰਚੇਗੀ, ਕਿਉਂਕਿ ਸ਼ੁਭ ਦਾ ਜਿਹੜੀ ਕਹਿ ਸਕਦੇ ਆ ਮੌਤ ਜਿਹੜੀ ਆ ਖਨੌਰੀ ਬਾਰਡਰ ਦੇ ਉੱਪਰ ਗੋਲੀ ਲੱਗਣ ਦੇ ਨਾਲ ਹੋਈ ਸੀਗੀ। ਤਾਂ ਉਸ ਤੋਂ ਬਾਅਦ ਸ਼ੁਭ ਦੀ ਮ੍ਰਿਤਕ ਦੇਹ ਨੂੰ ਇੱਥੇ ਲਿਆਂਦਾ ਗਿਆ ਸੀਗਾ। ਤਾਂ ਬੀਤੀ ਰਾਤ 12:30 ਵਜੇ ਦੇ ਕਰੀਬ ਜਿਹੜਾ ਸ਼ੁਭ ਦਾ ਪੋਸਟਮਾਰਟਮ ਜਿਹੜਾ ਹੋਇਆ, ਪੋਸਟਮਾਰਟਮ ਦੀ ਰਿਪੋਰਟ ਜਦੋਂ